ਨਾਗਣੀ ਚੀਜ਼ ਇਦਾਂ ਦੀ ਹੈ, ਕਈ ਬੰਦਾ ਰੂਹ ਦੀ ਖੁਰਾਕ ਹੈ। ਉਹ ਬਾਅਦ ਚ ਗੱਲਾਂ ਕਰਾਂਗੇ, ਉਸ ਤੋਂ ਪਹਿਲਾਂ ਆਪਾਂ ਆ ਜਾਓ। ਕਈ ਬੰਦੇ ਦੁਖੀ ਹੋਈ ਜਾਂਦੇ ਨੇ, ਇਕੱਲਾ ਹੀ ਗਾਈ ਜਾਂਦਾ, ਬੀਬੀ ਤਾਂ ਉੱਠਦੀ ਨਹੀਂ ਯਾਰ, ਹਨਾ। ਹੁਣ ਲਾਲੀਆਂ ਆ ਗਈਆਂ, ਦੇਖ ਲਓ ਚਿਹਰਿਆਂ ਤੇ ਉਹੀ ਚਿਹਰੇ ਹੁੰਦੇ ਆ। ਵੀਰੇ ਇੱਕੋ ਥੋੜੀ ਜਿਹੀ ਘੱਟ ਮਾੜੀ ਜਿਹੀ ਸਮਝ ਲੱਗੇ ਬਸ। ਸਾਊਂਡ ਬਹੁਤ ਵਧੀਆ, ਜਿਉਂਦੇ ਰਹੋ। ਕਿੱਧਰ ਆ? ਸਾਹਮਣੇ ਸਾਹਮਣੇ ਚਵਾਰਾ ਮੇਰੇ ਯਾਰ ਦਾ, ਮੈਂ ਤਾਂ ਇੱਧਰ ਹੀ ਦੇਖੀ ਜਾਂਦਾ। ਬਹੁਤ ਵਧੀਆ। ਸਾਰੇ ਵੀਰ ਫੈਮਿਲੀ ਆਪਾਂ ਸਾਰੇ ਸੁਣ ਸਕਦੇ ਹਾਂ, ਸਾਰੇ ਜਿੰਨੇ ਵੀ ਟੈਲੀਵਿਜ਼ਨ ਤੋਂ ਗਾਣੇ ਸੁਣਦੇ ਹੋ ਤੁਸੀਂ, ਜਿੰਨੇ ਵੀ ਕੈਸਟਾਂ ਰਾਹੀਂ ਗਾਣੇ ਸੁਣਦੇ ਹੋ, ਬਿਲਕੁਲ ਘਰੇਲੂ ਜਿਹੀਆਂ ਗੱਲਾਂ ਸਾਡੇ ਗਾਣਿਆਂ 'ਚ ਹੁੰਦੀਆਂ। ਔਰ ਬੰਦਾ ਸਾਰੀ ਦਿਹਾੜੀ ਖੇਤਾਂ 'ਚੋਂ ਥੱਕਿਆ ਹਾਰਿਆ ਹੋਇਆ ਸ਼ਾਮ ਨੂੰ ਘਰੇ ਆਉਂਦਾ, ਉਹਨੂੰ ਆਸ ਹੁੰਦੀ ਹੈ ਵੀ ਜਨਾਨੀ ਪੁੱਛੂਗੀ ਜਾਂਦੇ ਨੂੰ ਪਾਣੀ ਪੂਣੀ ਪੀਣਾ, ਤੁਸੀਂ ਥੱਕੇ ਹਾਰੇ ਆਏ ਹੋ, ਪਾਣੀ ਦਾ ਕੀ ਪੁੱਛਣਾ। ਉਹਨਾਂ ਨੂੰ ਕਲਸੀ ਦਾ ਪੰਪ ਨਾਲ ਸ਼ੁਰੂ ਕਰ ਦਿੰਦੀ, ਕਹਿੰਦੀ ਤੇਰੀ ਮਾਂ ਨੇ ਤੇਰੀ ਭੈਣ ਨੇ ਮੇਰਾ ਕੁੱਟ ਕੁੱਟ ਕੇ ਬੁਰਾ ਹਾਲ ਕਰਤਾ, ਮੈਂ ਜੁੱਟ ਜੇ ਮੈਂ ਜੁੱਟੋ ਕਰਾਟੇ ਨਾ ਸਿੱਖੇ ਹੁੰਦੇ ਮੈਨੂੰ ਇਹਨਾਂ ਨੇ ਮਾਰ ਹੀ ਦੇਣਾ ਸੀ। ਉਹ ਕਮਲੀਏ ਸਮਝਾਉਂਦਾ, ਬੁੱਢੀ ਮਾਂ ਦੀ ਸੇਵਾ ਕਰਿਆ ਕਰ, ਬੁੱਢੀ ਮਾਂ ਦੀ ਸੇਵਾ ਕਰਿਆ ਕਰ, ਸੱਸ ਤੇਰੀ ਮਾਂ ਵਰਗੀ ਹੈ।
ਮੈਂ ਕੋਈ ਸੇਵਾ ਨਹੀਂ ਕਰਨੀ।
ਹਾਂ, ਇਹ ਚ ਕਹਿੰਦੇ ਮਾੜੇ ਇਹਦੇ ਵਿੱਚ
ਮੈਂ ਕਿਹਾ ਮੈਂ ਕੋਈ ਸੇਵਾ ਸੂਵਾ ਨਹੀਂ ਕਰਨੀ।
ਤੇਰੀ ਬੁੜੀ ਵੀ ਸੇਵਾ ਕਰੂ, ਤੂੰ ਨਹੀਂ ਕਰਨੀ।
ਜੇ ਦੂਜੀ ਤਰ੍ਹਾਂ ਕਰਾਉਣੀ ਤਾਂ ਦੱਸ।
ਮੈਂ ਕਹਿੰਦਾ ਤੈਨੂੰ ਦੂਜੀ ਤੀਜੀ ਮੈਂ ਸਾਰੀ ਦੱਸੂ। ਬੰਦੇ 'ਚ ਜ਼ਰੂਰਤ ਹੋਣੀ ਚਾਹੀਦੀ ਥੋੜੀ, ਸੇਵਾ ਨਹੀਂ ਹੁੰਦੀ। ਦੇਖਿਓ ਤੇ ਕਿਵੇਂ ਕਰਾਉਣਾ। ਜੇ ਬੰਦਾ ਮੂਰਾ ਬਣ ਕੇ ਬੈਠਾ ਰਵੇ, ਸਵਾਹ ਸੇਵਾ ਕਰੀ ਜਨਾਨੀ ਨੇ। ਦੇਖੋ ਮੈਂ ਕਿਵੇਂ ਕਰਾਉਣਾ, ਘਰੇ ਜਾ ਕੇ ਕਿੱਦਾਂ ਕਰਾਇਓ।
ਮੈਂ ਕਰਨੀ ਨਹੀਂ।
ਬੰਦੀ ਬਣ ਜਾ ਬੰਦੀ, ਏਦਾਂ ਮੰਨ ਜਾ। ਬੰਦਾ ਸਮਝਾਉਂਦਾ ਕਮਲੀਆ ਬੁੱਢੀ ਦਾ ਸਿਰ ਦੁਖਦਾ ਘੁੱਟ ਦਿਆ ਕਰ।
ਮੈਂ ਨਹੀਂ ਘੁੱਟਦੀ।
ਉਹ ਬੁੱਢੀ ਮਾਂ ਦੀਆਂ ਲੱਤਾਂ ਲੁੱਤਾਂ ਦੁਖਦੀਆਂ ਘੁੱਟ ਦਿਆ ਕਰ। ਬੁੱਢੀ ਮਾਂ ਦੀਆਂ ਬਾਹਾਂ ਦੁਖਦੀਆਂ ਘੁੱਟ ਦਿਆ ਕਰ। ਉਹ ਬੁੱਢੀ ਮਾਂ ਦਾ ਗਲ ਗੁਲ ਦੁਖਦਾ, ਓਏ ਹੋਏ, ਕਹਿੰਦੀ ਗਲ ਘੁੱਟ ਦੂੰ।
ਗੱਲ ਤਾਂ ਮੈਂ ਚੰਗੀ ਤਰ੍ਹਾਂ
ਓਏ ਰੱਬਾ, ਇਦਾਂ ਦੀ ਨੋਹਾ ਕਹਿੰਦੀ ਸੱਸ ਵੀ ਚੰਗੀ ਹੋਵੇ, ਫੋਟੋ ਹੀ ਟੰਗੀ ਹੋਵੇ ਬਿਨਾਂ ਹਾਰਾਂ ਤੋਂ, ਫੋਟੋ ਵੀ ਨਾ ਹੋਵੇ ਭਾਵੇਂ।
ਬਿਲਕੁਲ ਠੀਕ ਆ।
ਯੈਲੋ ਵਾਲੀ ਪੈਂਦੀ ਨਾ।
ਦੇਖੋ ਕਿੰਨਾ ਸੱਸ ਦਾ ਨੌਂ ਦਾ ਪਿਆਰ ਟੁੱਟ ਗਿਆ। ਇਹ ਸਾਡਾ ਗਾਣਾ ਜ਼ਿਆਦਾ ਅਸੀਂ ਗਾਉਂਦੇ ਹਾਂ, ਬਹੁਤ ਸਾਰੀਆਂ ਨੋਹਾਂ ਸੱਸਾਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਹੁਣ ਸਾਡਾ ਗਾਣਾ ਸੁਣ ਕੇ, ਕਿਉਂਕਿ ਇਹ ਕੈਮਰਿਆਂ ਤੱਕ ਬੜੀ ਦੂਰ ਤੱਕ ਮਾਰ ਕਰਦੇ ਨੇ, ਹਰ ਘਰ ਵਿੱਚ ਚੱਲਦਾ ਰਹਿੰਦਾ।
ਕਦੇ ਕਦੇ ਬਾਈ ਜੀ, ਜ਼ਿਆਦਾ ਨਹੀਂ, ਕਦੇ ਕਦੇ।